ਉਹ ਵੀ ਮਤਲਬ ਏਅਰਪੋਰਟ ਤੇ ਆ ਗਏ ਆ।
ਬੰਦੀ ਆ ਕਿਤੇ ਹੈਪੀ ਨਾ ਲਿਬੜ ਜਾਵੇ ਮੂਹਰੇ।
ਹੈਪੀ ਓਏ, ਆ ਕਹੀ ਜਾਂਦਾ।
ਸਾਲੇ ਨੂੰ ਗੱਲਾਂ ਹੁੰਦੀਆਂ ਨੇ ਇਹਨਾਂ।
ਇਹਨੂੰ ਗੱਲਾਂ ਹੁੰਦੀਆਂ, ਸਹੀ ਗੱਲ ਆ, ਮੈਂ ਵੀ ਇਹ ਸੋਚਦਾ। ਆ ਜੀ ਆਪਣੀ ਡਿਊ ਇੱਧਰ, ਇਹਨਾਂ ਨੇ ਕੋਕ ਲਈ ਆ ਤਿੰਨਾਂ ਨੇ। ਭਾਈ ਵੀ
ਪੈਪਸੀ।
ਪੈਪਸੀ ਲਿਆਂਦੀ ਆ।
ਤੁਹਾਨੂੰ ਜਦੋਂ ਕਿਹਾ ਸਕੂਲੇ ਪੜ੍ਹ ਲਓ, ਉਦੋਂ ਤੁਸੀਂ ਪੜ੍ਹੇ ਨਹੀਂ।
ਅੱਛਾ।
ਉਦੋਂ ਤੁਸੀਂ ਮੇਰੇ ਤੋਂ ਮੁੱਕੇ ਖਾ ਕੇ ਸਾਰੇ ਸ਼ਿਕਾਇਤਾਂ ਲਾਉਣੇ ਸਾਰਿਆਂ ਨੂੰ।
ਉਦੋਂ ਟਾਟ ਹੀ ਗਲਾਂ 'ਚ ਰਹਿ ਗਏ, ਕਦੀ ਦਰੀ ਪੈ ਗਈ ਉੱਤੇ ਤਾਂ ਕਦੀ ਟਾਟ।
ਉਹ ਨਾ ਉਦੋਂ ਬਾਬਾ ਚਪੇੜਾ ਮਾਰੀ ਦੇ ਦਰੀ ਪਾ ਕੇ।
ਹੂੰ।
ਉਹ ਨਹੀਂ ਦੇਖਿਆ ਉਹ- ਹਾਂਜੀ ਲੋ ਵੀ ਮਿੱਤਰੋ, ਭੋਗਪੁਰ ਦੇ ਬਾਜ਼ਾਰ 'ਚ ਆ ਗਏ ਆ ਆਪਾਂ। ਗਏ ਸੀ ਮਾੜਾ ਜਿਹਾ ਟਾਂਡੇ ਨੂੰ, ਭੋਗਪੁਰ ਦੇ ਬਾਜ਼ਾਰ 'ਚ ਆ ਗਏ ਆ। ਹੁਣ ਆਪਾਂ ਨੂੰ ਥੋੜਾ ਜਿਹਾ ਲੈਣੇ ਸੀਗੇ ਕੱਪੜੇ। ਮਾੜਾ ਪਿੱਛੇ ਮੁੜ, ਉਹ ਤੋਂ ਲੈ ਲੈਣੇ ਆਪਾਂ, ਦੂਜੇ ਆਪਣੇ ਬੰਦੇ ਹੈਗੇ ਆ। ਤੇ ਮੰਮਾ ਲਈ ਲੈਣੇ ਸੀਗੇ ਨਾਈਟ ਸੂਟ ਲੈਣਾ ਸੀਗਾ ਮਾਤਾ ਲਈ, ਉਹ ਲੈਣ ਆਏ ਆ ਆਪਾਂ। ਤੇ ਉਹ ਪਿਛਲੀ ਦੁਕਾਨ ਤੋਂ ਲੈ ਲੈਂਦੇ ਆ, ਮੋੜਲਾ ਪਿੱਛੇ ਨੂੰ। ਨਾਈਟ ਸੂਟ ਲੈ ਲਈਏ ਮਾਤਾ ਲਈ ਤੇ ਫੇਰ ਫੇਰ ਜਾਣਾ ਘਰ ਨੂੰ। ਮੋੜ ਵੀ ਡਾਰਲਿੰਗ। ਤੇ ਲੋ ਜੀ, ਨਾਈਟ ਸੂਟ ਲੈ ਲਈਏ, ਇੱਧਰੋਂ ਲੈ ਲੈਣਾ ਤੇ ਦੀਪਕ ਭਾਈ ਤੋਂ ਰੋਕ ਲਾ। ਲੋ ਜੀ, ਆਹ ਲੈ ਲਿਆ ਜੀ ਆਪਾਂ ਭਾਈ ਉਹਨੇ ਦੁਕਾਨ ਤੋਂ। ਭਾਈ ਦੁਕਾਨ ਵੱਡੀ ਕਰਤੀ ਫੇ ਹੈਂ, ਵਧੀਆ ਹੋ ਗਿਆ ਕੰਮ। ਹਾਂਜੀ, ਲੇਖੇ ਪਾਉਣਾ ਆਪਾਂ ਇੱਥੇ, ਮੈਂ ਬੋਰਡ ਦਿਖਾਤਾ ਬਾਹਰਲਾ।
ਸਹੀ ਹੈ, ਸਹੀ ਆ।
ਟਾਇਟ ਤਾਂ ਲੱਗੀ ਜ਼ਿਆਦਾ
ਨਹੀਂ ਨਹੀਂ ਨਹੀਂ, ਓਕੇ ਆ। ਸਾਈਜ਼ ਵੀ ਸਹੀ ਆ, ਉਦਾਂ ਵੀ ਸੈੱਟ ਆ।
ਪ੍ਰੋਪਰ ਆ ਗਈ ਹੈ ਨਾ?
ਹਾਂ,
ਬਣਾ ਦੇ ਦਿਖਾ ਦਾਂ। ਕਿਹਦਾ ਭਾਈ?
ਕੱਲ ਨੂੰ ਹੀ ਆ, ਕੱਲ ਨੂੰ ਹੀ ਇਹਦਾ।
ਉੱਨੀ ਦਸੰਬਰ ਨੂੰ ਹੁੰਦਾ, ਉੱਨੀ ਦਸੰਬਰ ਨੂੰ ਹੁੰਦਾ ਲੱਗਦਾ, ਉੱਨੀ ਦਸੰਬਰ ਨੂੰ ਹੁੰਦਾ ਮੇਰੇ ਕੋਲ। ਨਹੀਂ, ਉੱਨੀ ਦਸੰਬਰ ਨੂੰ ਹੁੰਦਾ।
ਓਏ, ਜਿੱਦਣ ਬਰਥਡੇ ਹੋ ਗਿਆ ਆਪਾਂ ਦਿਸਣਾ ਹੀ ਨਹੀਂ।
ਉਦੋਂ ਉਦੋਂ ਮੈਂ ਉਹਦੀ ਇੱਕ ਅੱਧਾ ਦੇਖੀ ਬੇਹੋਸ਼ ਕਰ ਦੇਣਾ, ਕਹਿਣਾ ਉਹਨੂੰ ਹਸਪਤਾਲ ਲੈ ਗਏ ਆ। ਨਹੀਂ ਭਰਾ ਯਾਰ ਆਪਣਾ।
ਗੱਲਾਂ ਜ਼ਿਆਦਾ ਕਰੀ ਜਾਂਦਾ ਜਾਂ ਫੋਨ ਸੁਣਨ ਲੱਗ ਪੈਂਦਾ।
ਆਹ ਦੇਖ ਓਏ, ਸਵੇਰੇ ਤਾਰੂੰਗਾ ਲਾਲ ਪਜਾਮੇ ਨਾਲ ਪਾ ਜੂੰਗਾ।
ਆਹੋ,
ਆ ਵੀ ਸਹੀ ਆ ਨਾ, ਬਲੈਕ ਥੋੜੀ ਜ਼ਿਆਦਾ ਫਿਟਿੰਗ
ਆਹ ਜ਼ਿਆਦੀ ਖਰੀ ਲੱਗਦੀ ਆ।
ਜੇ ਇਦਾਂ ਕੰਮ ਕਰਨਾ ਫਿਰ ਤਾਂ ਕੰਮ ਹੋ ਗਿਆ ਤੁਹਾਡਾ। ਇਦਾਂ ਕੰਮ ਹੋ ਗਿਆ, ਇਦਾਂ ਚਾਲ ਕਰਨ ਦਿਆ।
ਆਹ ਹੀ ਲੈ ਸੋਹਣਿਆ।
ਹੈ।
ਆਹੀ।
ਇਹ ਤਾਂ ਲੈ ਲਈ ਆ ਉਹ।
ਇੱਕ ਹੋਰ ਦੇਖੀ ਹੋਰ
ਤੁਸੀਂ ਤਾਂ ਦੇਈ ਜਾਣੀਆਂ ਸਾਰੀਆਂ।
ਪ੍ਰੋਗਰਾਮ।
ਨੈਕਸਟ ਯਾਰ ਕੋਈ ਹੋਰ ਦਿਖਾ ਦਿਓ ਆਈਟਮ ਜਿਹੜੀ ਵਧੀਆ ਜੀ ਹੋਵੇ, ਡਿਫਰੈਂਟ ਜੀ ਹੋਵੇ, ਜਿਹੜੀ ਵਧੀਆ। ਹਾਂਜੀ ਜੀ, ਆਪਾਂ ਆ ਗਏ ਹਾਂ ਜੀ ਭੋਗਪੁਰ ਦੀਪਕ ਕਲੈਕਸ਼ਨ। ਇਹ ਆਪਣੇ ਭਾਜੀ ਆਪਾਂ ਨੂੰ ਵਧੀਆ ਵਧੀਆ ਕੱਪੜੇ ਦਿੰਦੇ ਆ। ਮੱਠਾ ਮੱਠਾ ਸੰਗੀ ਦੇ ਆ ਇਹ।
ਇੱਧਰ ਨੂੰ ਹੋ ਗਿਆ ਸੋ।
ਕਰਦਾ ਹੁੰਦਾ ਆ ਮੈਂ ਇਧਰ
ਸਮਾਈਲ ਕਰੋ ਭਾਜੀ। ਆਹ ਚੀਜ਼ ਦਿਖਾ ਦੇ,
ਜਿਹੜੀ
ਆਹ ਜਿਹੜੀ ਕਲਰਫੁੱਲ ਜਿਹੀ ਦਿਖਾ ਦੇ ਯਾਰ।
ਇਹ ਸੈਂਡੋ ਆ ਵੀਰੇ,
ਲੈ ਜਿੰਮ ਵਾਲੇ ਬੰਦੇ ਸੈਂਡੋ ਨਹੀਂ ਪਾਵਾਂਗੇ। ਕੱਪੜ ਕੇ ਲਾਜਾ ਕਲਰ ਦਿਖਾ ਭਾਜੀ।
ਵੀ ਲਈ
ਭੜਕੀਲਾ।
ਚੱਲ ਮੈਨੂੰ
ਓਏ ਆਹ ਕੀ ਆ?
ਪਾਲਾ ਮੰਮਾ ਲੱਗ ਕੁਛ ਲੱਗ ਲੱਗ ਮੰਗਦਾ ਲੱਗ ਮਾਮਾ ਇੱਦਾਂ ਹੁੰਦੇ ਲੱਗ ਹੋਰ ਡਿਫਰੈਂਟ ਚੀਜ਼ ਪਾਣੀ ਹੈ ਤੇ
ਭਾਜੀ ਮੈਂ ਨਹੀਂ ਪਾਉਣੀ ਭਰਾਵਾ, ਜਿੰਮ ਚੋਂ ਕੱਢ ਲਿਆ ਉਹਨਾਂ ਨੇ ਮੈਨੂੰ।
ਗਲਤੀ ਨਾਲ ਕਦੇ ਪਾ ਕੇ ਨਾ ਚੱਲ ਜੀ, ਨਹੀਂ ਤਾਂ ਕੁੱਤਿਆਂ ਦੇ ਪਿੱਛੇ ਨਹੀਂ ਚੱਲਣਾ।
ਓਏ ਆਹ ਕੀ ਆਹ ਕੀ ਓਏ,
ਹਾਂ, ਇੱਧਰ ਨੂੰ ਕਰ ਮੂੰਹ।
ਉਹ ਨਹੀਂ ਅੰਡਰਟੇਕਰ ਐਂਟਰੀ ਮਾਰਨ ਲੱਗਾ ਹੁੰਦਾ
ਹਾਂ,
ਹੈ ਮੈਨੂੰ।
ਇਹ ਨਾ ਲੰਬੀ ਉਹ ਹੋ ਜਾਣੀ ਹੈ।
ਲੈਂਥ ਜ਼ਿਆਦਾ ਨਹੀਂ ਇਹਦੀ ਥੱਲੇ ਨੂੰ?
ਕਿਹੜੀ? ਉਹ ਤਾਂ ਚੱਲ ਮਾੜੀ ਹੋ ਜੂਗੀ ਕਟਿੰਗ।
ਕਟਿੰਗ ਹੋ ਜੂ ਇਹਦੀ।
ਹਾਂ, ਪਰ ਵਧੀਆ ਲੱਗਦੀ ਭਾਈ।
ਕਲੈਕਸ਼ਨ
ਈਜ਼ੀ ਇੱਕ ਰਹਿ ਗਿਆ ਇਹ, ਬਾਕੀ ਦੂਸਰੇ ਤੇ ਯਾਰ ਇੱਕ ਹੋਰ ਇੱਕ ਜਾਣਾ ਹੀ।
ਚੱਲ ਦੇਖਦੇ ਹਾਂ।
ਇਹ ਡਾਨੀ ਹੈ, ਦੇਖਣਾ ਕੀ ਹੈ ਫਿਰ ਤੁਹਾਨੂੰ ਕੱਢ ਦੇ ਦੇਖਣਾ ਸੀਗਾ।
ਇਹ ਵੀ ਸਹੀ ਆਹ ਹੀ ਵਧੀਆ
ਨਹੀਂ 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 ਨਹੀਂ, ਉਹ ਆਹੀ ਆ।
ਆਹ ਵਧੀਆ ਚੀਜ਼ ਆ।
ਵਾਹ, ਇੱਥੇ ਗੇਮ ਖਤਮ ਆ। ਚੱਲ।
ਕਹਿੰਦਾ ਖਾ ਲਾ। ਇਹ ਆਪਣਾ ਭਰਾ ਆ ਭਲਵਾਨਾ, ਇਹ ਵੀ ਟਾਈਮ ਹੋ ਗਿਆ।
ਲੈ, ਲੋ ਬੈਟਰੀ।
ਲੋ ਬੈਟਰੀ ਹੋ ਗਈ ਯਾਰ।
ਚੱਲ ਕੋਈ ਨਾ, ਬਸ ਚੱਲਦਾ ਹੁਣ ਬਲੌਗ ਜੀ। ਲੋ ਜੀ, ਕਾਸ਼ ਤੋਂ ਲੱਗੇ ਆ ਕਟਿੰਗ ਕਰਾਉਣ। ਕਾਸ਼ ਕਿੱਦਾਂ? ਕਾਸ਼ ਤੋਂ ਕਟਿੰਗ ਕਰਾ ਕੇ ਆਪਾਂ ਜਾਣਾ ਆ ਕਿਤੇ ਘੁੰਮਣ ਫਿਰਨ। ਘੁੰਮਣ ਜਾਣਾ ਬੜੀ ਦੂਰ। ਤੇ ਮੰਨੂ ਨੇ ਕਟਿੰਗ ਕਰਾ ਲਈ ਆ, ਮੈਂ ਕਰਾਉਂਦਾ ਪਿਆ। ਮੰਨੂ ਓਏ ਠੀਕ ਆ? ਮੈਂ ਕਟਿੰਗ ਕਰਾ ਲਈ ਕਾਸ਼ ਭਾਜੀ ਤੋਂ। ਪਤਾ ਹੀ ਆ ਤੁਹਾਨੂੰ, ਕਾਸ਼ ਤੇ ਕਰਾਈ ਦੀ ਕਟਿੰਗ ਆਪਾਂ। ਕਾਸ਼ ਜੀ ਆਪਣੀ ਕਟਿੰਗ ਕਰਦਾ ਵਧੀਆ ਤਰੀਕੇ ਨਾਲ। ਕਾਸ਼ ਨੇ ਮਿਕਸਿੰਗ ਕਰਤੀ ਆ ਜੀ। ਲੋ ਜੀ, ਆਪਾਂ ਜੀ ਕਟਿੰਗ ਕਰਾ ਕੇ ਆ ਗਏ ਆ ਘਰੇ। ਕਟਿੰਗ ਬੜੀ ਵਧੀਆ ਹੋਈ ਆ ਤੇ ਹੁਣ ਕੱਪੜੇ ਕੁੱਪੜੇ ਚੇਂਜ ਕਰਕੇ ਤੇ ਨਹਾਉਣ ਨੂਣ ਦਾ ਪ੍ਰੋਗਰਾਮ ਬਣਾਉਣਾ ਆ। ਨਹਾ ਧੋ ਲਈਏ ਤੇ ਕਟਿੰਗ ਕਰਾ ਲਈ ਆ। ਦੇਖੋ, ਚੈੱਕ ਕਰੋ ਕਟਿੰਗ, ਉਸਤਰੇ ਵਸਤਰੇ ਲਵਾਲੇ ਪ੍ਰੋਪਰ ਤਰੀਕੇ ਨਾਲ। ਤੇ ਹੁਣ ਆਪਾਂ ਜਾਣਾ ਆ ਘੁੰਮਣ ਫਿਰਨ ਦਾ ਆਈਡੀਆ, ਕਿਉਂਕਿ ਅੱਜ ਹੈਗਾ ਸ਼ਨੀਵਾਰ, ਕੱਲ੍ਹ ਨੂੰ ਹੈਗਾ Sunday, Monday, Tuesday, Wednesday Wednesday ਆ। ਤੇ ਵੀ ਸ਼ਨੀਵਾਰ ਨਿਕਲਾਂਗੇ, ਰਾਤ ਰਵਾਂਗੇ ਤੇ ਐਤਵਾਰ ਨੂੰ ਆਵਾਂਗੇ ਵਾਪਸੀ। ਦੋਸਤੋ, ਐਤਵਾਰ ਨੂੰ ਆਵਾਂਗੇ ਵਾਪਸੀ। ਤੇ ਹੁਣ ਆਪਾਂ ਨਹਾ ਨੂੰ ਲਈਏ, ਨਹਾ ਧੋ ਕੇ ਕੱਪੜਾ ਲੀੜਾ ਲੀੜੇ ਲੱਤੇ ਪਾ ਕੇ ਤਿਆਰ ਹੋ ਜਾਈਏ। ਤੇ ਮੰਮੀ ਵੀ ਤਿਆਰ ਹੋਣ ਲੱਗੀ, ਮੰਮੀ ਨੇ ਜਾਣਾ ਮਾਸੀ ਘਰੇ। ਆਪਾਂ ਜਾਣਾ ਢਾਈ ਘੰਟੇ ਦਾ ਸਫ਼ਰ ਕਰਕੇ ਬੜੀ ਦੂਰ। ਸਹੀ ਨਹੀਂ ਮੰਨੂ? ਮੰਨੂ ਨੇ ਵੀ ਕੱਪੜੇ ਲੈ ਲਏ ਆ, ਟੀ ਸ਼ਰਟਾਂ, ਇੱਧਰ ਪਜਾਮੇ ਪਜੂਮੇ ਆਪਾਂ ਵੀ ਲੈ ਲਏ ਆ। ਟੀ ਸ਼ਰਟ ਆਪਾਂ ਲੈ ਲਈਆਂ ਰਾਤੀ, ਸ਼ੋਪਿੰਗ ਹੋ ਗਈ ਸੀ। ਹੁਣ ਤਿਆਰੀ ਹੈਗੀ ਜਾਣ ਦੀ। ਤੇ ਹੁਣ ਨਹਾ ਲਈਏ, ਕੰਨਾਂ ਕੁੰਨਾਂ 'ਚ ਵਾਲ ਬਹੁਤ ਜ਼ਿਆਦਾ ਫਸੇ ਆ ਦੇਖੋ। ਹੁਣ ਨਹਾ ਨੂੰ ਕੇ ਨਿਕਲਨੇ ਆ ਇਹ, ਤੇ ਨਹਾ ਧੋ ਲਈਏ ਤੇ ਨਹਾ ਧੋ ਕੇ ਤੁਹਾਡੇ ਨਾਲ ਕਰਦੇ ਆ ਗੱਲਬਾਤ, ਤੇ ਬਲੌਗ ਨਾਲ ਬਣੇ ਰਹੋ। Love you all. ਜੀ ਲਓ ਜੀ, ਮੈਂ ਹੋ ਗਿਆ ਰੈਡੀ ਤੇ ਹੁਣ ਮੈਂ ਕੱਪੜੇ ਕੁੱਪੜੇ ਪਾ ਲਏ ਆ, ਚੈੱਕ ਕਰੋ ਤੁਸੀਂ। ਤੇ ਬੰਨੂ ਪਿੱਛੇ ਖੜਾ ਆ ਤੇ ਤੂੰ ਹੱਸੀ ਜਾਂਦਾ ਕੀ ਹੋਇਆ? ਪੀਲਾ ਪੀਲਾ। ਤੇ ਰੈਡੀ ਸੈਡੀ ਹੋ ਕੇ ਹੁਣ ਆਪਾਂ ਜਾਣਾ ਆ ਬੜੀ ਦੂਰ, ਤੇ ਬੰਦੇ ਨਾਲ ਦੇ ਉਡੀਕਦੇ ਪਏ ਆ। ਬਾਲ ਬੂਲ ਨਹੀਂ ਮੈਂ ਸੈੱਟ ਕਰਾਉਂਦਾ ਹੁਣ, ਕਹਿੰਦੇ ਬਾਲ ਇੱਦਾਂ ਵਧੀਆ ਲੱਗਦੇ ਆ ਤੇ ਇੱਦਾਂ ਰੱਖ ਲਈਦੇ ਆ। ਤੇ ਚੈੱਕ ਕਰੋ ਤੁਸੀਂ। ਅੱਛਾ, ਟੀ ਸ਼ਰਟ ਲਈ ਸੀ, ਖੁੱਲੀ ਆ, ਖੁੱਲਾ ਕੱਪੜਾ ਪਸੰਦ ਆ ਪਾਉਣਾ। ਜਦੋਂ ਜੱਟ ਨੇ ਬਣਾਈ ਹੈ ਨੀ ਮੋਰਨੀ, ਪਤਾ ਲੱਗ ਜੂ ਹੁੰਦੀ ਜੱਟ ਨੂੰ। ਤੇ ਚੰਨ ਨੂੰ ਨਾਲ ਕਿਤੇ ਪਹਿਨਦੇ ਨੀ, ਮੈਨੂੰ ਤਾਰੇ ਦਿਖਾ ਦਿੰਦਾ ਮੈਂ ਮੈਨੂੰ। ਦੇਖੋ ਜੀ ਇਹ ਕੀ ਕਰਦਾ ਪਿਆ। ਉਹ ਉਹ ਇੱਧਰ ਪਲਾਦੇ ਚ ਨਹੀਂ ਪੀ ਹੁੰਦੀ ਦਾ। ਤੇ ਚਲੋ ਜੀ, ਮਿਲਦੇ ਆ ਜੀ ਨੈਕਸਟ ਚੈਪਟਰ। ਚੱਲ ਚਲੀਏ ਅੱਗੇ, ਮਿਲਦੇ ਆ ਅਗਲੇ ਪੈ ਅਗਲੇ ਪੈਰੇ ਚ ਮਿਲਦੇ ਆ।
ਅਗਲੇ ਟੱਪੇ ਜੀ।
ਹਾਂਜੀ, ਲੋ ਜੀ, ਵੀਹ ਲੀਟਰ ਤੇਲ ਪਵਾ ਲਿਆ ਜੀ ਦੋ ਹਜ਼ਾਰ ਦਾ, ਤੇ ਹੁਣ ਚੱਲੇ ਆ ਆਪਾਂ ਬੜੀ ਦੂਰ, ਅੰਮ੍ਰਿਤਸਰ ਨੂੰ ਚੱਲੇ ਆ ਜੀ। ਅੰਮ੍ਰਿਤਸਰ ਤੋਂ ਦੇਖਦੇ ਆ ਕਿੱਧਰ ਨੂੰ ਜਾਂਦੇ ਆ। ਵੀਹ ਲੀਟਰ ਤੇਲ ਪਵਾ ਕੇ ਤੇ ਗੂਗਲ ਪੇ 'ਚ ਲੱਗਿਆ ਪੈਸੇ ਸਾਡੇ ਹੈਂ।
ਅੰਮ੍ਰਿਤਸਰ ਤੋਂ ਤੈਨੂੰ ਪਿੰਡ ਨੂੰ ਲਿਆਉਣਾ। ਅੰਮ੍ਰਿਤਸਰ ਤੋਂ ਮੈਂ ਕਿਹਾ ਤੈਨੂੰ ਪਿੰਡ ਨੂੰ ਲਿਆਉਣਾ।
ਅੰਮ੍ਰਿਤਸਰ ਤੋਂ ਲਿਆਉਣਾ ਕਹਿੰਦੇ ਪਿੰਡ ਨੂੰ। ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ ਜੀ ਆਹ, ਇਹਨਾਂ ਦਾ ਤੇਲ ਵਧੀਆ ਹੁੰਦਾ। ਹਾਂਜੀ, ਹੋਰ ਫਿਰ ਮੈਨੂੰ ਵੀਹ ਲੀਟਰ ਤੇਲ ਪੈ ਗਿਆ ਹੈ,
ਵਧੀਆ ਹੋਰ ਪਹੁੰਚ ਜਾਣਾ ਹੁਣ।
ਭੈਣ ਦੀ ਨੂੰ ਨਹੀਂ ਆਇਆ।
ਪਹੁੰਚ ਜਾਣੀ ਆ ਟੂਲ ਪਏ ਤਾਂ ਕਰ ਲਈ,
ਮੰਨੂ ਭਾਈ ਨੇ ਕਹਿ ਦਿੱਤਾ ਸੀ ਵੀ ਪਹੁੰਚ ਜਾਣਾ।
ਕੀ ਕਹਿੰਦੇ?
ਪਹੁੰਚ ਜਾਣੀ ਪਹੁੰਚ ਜਾਣੀ ਜੀ। ਲੋ ਜੀ, ਟੂਲ ਪਲਾਜ਼ੇ ਤੇ ਆ ਗਏ ਆ, ਤੇ ਭਾਜੀ ਕਹਿੰਦੇ ਆਪਾਂ ਇੱਥੇ ਅੱਧੀ ਲੰਘ ਜਾਣਾ। ਅੜੇ ਸੌ ਝੜੇ,
ਹਾਂ,
ਅੜੇ ਸੌ ਝੜੇ। ਹੁਣ ਦੇਖੋ ਟੂਲ ਪਲਾਜ਼ੇ ਤੇ ਕੀ ਬਣਦਾ। ਭਾਈ ਹੁਣੀ ਤਾਂ ਕਹਿੰਦੇ ਐਦੀ ਗੱਡੀ ਕੱਢ ਲੈਣੀ ਆ, ਹੁਣ ਮੈਨੂੰ ਨਹੀਂ ਪਤਾ ਇਹਨਾਂ ਨੇ ਕੀ ਦਿਖਾਉਣਾ ਉਹਨਾਂ ਨੂੰ।
ਇੱਦਾਂ ਹੀ ਨਿਕਲੋਗੇ, ਦੇਖੀ ਜਾ ਤੂੰ, ਇੱਦਾਂ ਹੀ ਨਿਕਲੋਗੇ।
ਹੈਂ, ਐਦੀ ਨਿਕਲੂ? ਉਹ ਬੱਲੇ ਬੱਲੇ ਬੱਲੇ, ਅੱਛਾ ਬੰਬ ਕੱਢ ਲਿਆ ਭਾਈ ਨੇ ਹੱਥ 'ਚ, ਪਲਾਸਟਿਕ ਬਰੂਦ ਫੜਿਆ ਹੱਥ 'ਚ ਤਾਂ।
ਕਹਿ ਤਾ ਬਰੂਦ ਹੀ ਚੱਲਣਾ ਇੱਥੇ।
ਹੈ ਚੈਨ ਦੀ ਤਾਂ ਕੱਢੀ ਪਾਈ ਆ। ਲਓ ਜੀ, ਚੱਕ ਫੇ ਕਹਿੰਦੇ ਲੈ ਚੱਲ ਵੇ, ਇੱਥੇ ਕਹਿੰਦੇ ਨਾ ਚੱਲਦਾ।
ਲਓ ਜੀ, ਲਓ ਜੀ ਨਾ ਕਰ।
ਚੱਕ ਫਿਰ। ਇਹ ਤਿੰਨ ਟੂਲ ਪਲਾਜ਼ੇ ਅੱਧੇ ਹੋਣੇ ਆ।
ਹਾਂ
ਹੈਂ
ਮਾਮਾ ਤਾਂ ਇਦਾਂ ਬਦਲੇ ਤਾਂ ਛੇ ਸੱਤ ਸਾਲ ਮਿਹਨਤ ਕੀਤੀ ਆ।
ਐਦਾਂ ਕਰਨ ਲਈ।
ਐ ਉਹ ਇਦਾਂ ਕਰੀ, ਕਹਿੰਦਾ ਇੱਥੇ ਘੁੰਮਦੇ,
ਬਾਜ ਕਢਾਈ, ਬਾਜ ਕਢਾਈ। ਕਿੱਦਾਂ ਕਿੱਦਾਂ ਕੀ ਹੋਇਆ?
ਕਹਿੰਦਾ ਪਰ ਬਿਆਸ ਦਰਿਆ ਤੇ ਘੁੰਮਦੇ ਘੁੰਮਦੇ ਧੋਲੇ ਆ ਗਏ ਆ।
ਹਾਂ।
ਧੋਲੇ ਤਾਂ ਸਾਲੇ ਦੇ ਛੇਵੀਂ ਚ ਹੀ ਆ ਗਏ ਜੀ। ਆਏ ਮਹਿੰਦੀ ਲਾ ਲਾ ਕੇ ਸਾਲੇ ਨੇ ਹਰੀ ਮਹਿੰਦੀ। ਨਹੀਂ ਸਾਲਾ ਐ ਦੇਖਣ ਦਿਆ ਸਾਲਾ ਦ- ਦਰਿਆ ਨੂੰ ਗੌਰ ਨਾਲ ਏਦਾਂ ਸਾਲਾ।
ਉਹ ਵੀ ਮਤਲਬ ਏਅਰਪੋਰਟ ਤੇ ਆ ਗਏ ਆ। ਉਹ ਸੱਚ ਏਅਰਪੋਰਟ ਤੇ ਕਹਿ ਤਾ। ਇਹ ਜਹਾਜ਼ ਬਾਰੇ ਸਾਨੂੰ ਦੱਸੋ ਕੁਝ, ਕੀ ਹਿਸਾਬ ਕਿਤਾਬ ਹੈ ਹੈਪੀ ਜਹਾਜ਼ ਦਾ?
ਇਹ ਅੰਦਰ ਜਾ ਕੇ ਦੱਸਦੇ ਹੁਣ।
ਅੰਦਰ ਚੱਲਦੇ ਜਹਾਜ਼ ਦੇ ਹੈ।
ਪਤਾ ਲੱਗਾ ਜੀ, ਕਹਿੰਦੇ ਸਬੂਤ ਤੇ ਖੜਾ ਕੀਤਾ ਲਿਆ ਕੇ।
ਕਹਿੰਦੇ ਆਪਣੇ ਲਈ ਖੜਾ ਇਹ, ਚੱਲ ਜਾ ਕੇ ਦੇਖਦੇ ਆ ਬੈਠ।
ਤੇ ਡੈਡੀ ਮੈਨੂੰ ਬਾਹਰੋਂ ਭੇਜੇ ਇਹਨਾਂ ਨੂੰ, ਉੱਥੇ ਪੁੱਟ ਕੀਤੀ ਇਹਨਾਂ ਨੇ।
ਅੱਛਾ ਠੀਕ ਆ, ਠੀਕ ਆ, ਚੱਲ ਜਾ ਕੇ ਦੇਖਦੇ ਬਾਹਰ। ਆਏ ਉਹ ਬੱਲੇ ਬੱਲੇ। ਅੱਛਾ ਉਹ ਇਹ ਤਾਂ ਬਾਬਾ ਏਅਰ ਇੰਡੀਆ ਵਾਲਿਆਂ ਦਾ ਹਵਾਈ ਅੱਡਾ।
ਨਾ ਇਹ ਉਹਨੂੰ ਤਾਂ ਲੈ ਜਾਓ ਨਾਲ।
ਉਹ ਹਾਂਜੀ ਸਰ, ਉਹ ਹਾਂਜੀ ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਸਾਰੇ ਠੀਕ ਹੀ ਹੋਣਗੇ ਜੀ। ਲਓ ਜੀ, ਹੁਣ ਆ ਗਏ ਆਪਾਂ ਹਵਾਈ ਅੱਡੇ ਤੇ। ਕਿਹਨੂੰ ਕਿਹਨੂੰ ਲੋਕੇਸ਼ਨ ਦਾ ਪਤਾ ਸਾਰਿਆਂ ਨੇ ਕਮੈਂਟ ਕਰਕੇ ਜਰੂਰ ਦੱਸਿਓ, ਬਹੁਤ ਹੀ ਘੈਂਟ ਲੋਕੇਸ਼ਨ ਆ। ਤੇ ਹੁਣ ਇਹਦੀ ਫੋਟੋ ਇਹਦੀ ਫੋਟੋ ਖਿੱਚੋ ਪਹਿਲਾਂ।
ਆਹ ਹਲਾ ਕੱਲਾ ਕਰਨ ਦਿਆ।
ਕੱਲੇ ਨੇ ਕੀ ਕਹਿਣਾ, ਬਲੌਗਿੰਗ ਕਰਨ ਦਿਆ ਮੈਂ, ਇਹ ਤਾਂ ਬਲੌਗਿੰਗ ਹੁੰਦੀ। ਦੱਸੋ ਕੋਚ ਸਾਹਿਬ ਇਹਨਾਂ ਨੂੰ, ਕਹਿੰਦਾ ਕੱਲਾ ਕੀ ਕਰਨ ਦਿਆ। ਆ ਜਹਾਜ਼ ਖੜਾ ਕਰਤਾ ਇੱਧਰ ਕੋਚ ਸਾਹਿਬ ਨੇ। ਸਾਰੇ ਅਮਰੀਕਾ ਲੈ ਜਾਣੇ ਆਪਾਂ ਭਾਈ ਅੱਜ ਹੀ।
ਮੈਨੂੰ ਸਾਲਾ ਸਾਰੀਆਂ ਫੋਟੋ ਹਿੱਲੀਆਂ ਆ।
ਕਿੰਨੀਆਂ ਇੰਨੀ ਤੇਰੀਆਂ ਫੋਟੋਆਂ ਆਈਆਂ, ਕਹਿੰਦਾ ਹਿੱਲੀਆਂ। ਹੁਣ ਉਹ ਜ਼ੂਮ ਕਰੂਗਾ ਤਾਂ ਫੇਰ ਪਰਨੀ ਮਾਰੀ ਮੋਟੀ।
ਇੱਥੇ ਬਣਾ, ਇੱਥੇ।
ਲੋ ਜੀ, ਆਪਾਂ ਲੱਗੇ ਆ ਜੀ ਚਾਹ ਪੀਣ, ਚਾਹ ਚੂ ਪੀ ਲਈਏ ਇੱਥੋਂ। ਫੜ
ਇੱਥੇ ਕੀ ਲਿਖਿਆ? ਉਹ ਉੱਥੇ ਬੈਠੀ ਹੁੰਦਾ ਫਿਰ।
ਮਿੱਤਰੋ, ਕਹਿੰਦੇ ਚਾਹ ਆ ਗਈ ਹੈ ਜੀ, ਚਾਏ ਚਾਏ ਹੋਈ ਪਈ ਹੈ ਜੀ। ਚਾਹ ਆ ਗਈ ਹੈ, ਚਾਹ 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 ਆ ਗਈ ਹੈ, ਚਾਹ ਰੱਖ ਵੇ ਚਾਹ ਚੱਕ। ਆ ਲੋਕਲ ਜਹਾਜ਼ ਆ। ਕਿਹੜੇ ਜਹਾਜ਼ ਆ ਇਹ? ਇਹ ਲੋਕਲ ਜਹਾਜ਼ ਆ। ਵੱਡਾ ਜਹਾਜ਼ ਆ ਖੜਾ ਆ, ਵੱਡਾ ਜਹਾਜ਼ ਆ ਖੜਾ। ਜਹਾਜ਼ ਦੇ ਟਾਇਰ, ਜਹਾਜ਼ ਦੇ ਟਾਇਰਾਂ 'ਚ। ਇਹ ਜਹਾਜ਼ ਕਿਹੜੀ ਕਿਹੜੀ ਜਗ੍ਹਾ ਜਾਂਦਾ ਆ? ਕਿੰਗਰੇ ਚੋ ਵਾਲੇ, ਇਹ ਕਿੰਗਰੇ ਉਤਰਦਾ ਜੀ। ਲਓ ਜੀ, ਆਪਾਂ ਜੀ ਇੱਥੋਂ ਚੱਲੇ ਆ ਜੀ ਵਾਪਸੀ। ਜਹਾਜ਼ ਜਿਹੜਾ ਸੀਗਾ ਬਹੁਤ ਵਧੀਆ ਸੀ, ਘੈਂਟ ਸੀ ਕੰਮ। ਹੁਣ ਚੱਲੇ ਆ ਇੱਥੋਂ ਵਾਪਸੀ, ਬੈਠੀਏ ਗੱਡੀ 'ਚ ਤੇ ਜਾ ਕੇ ਕਰਦੇ ਆ ਤੁਹਾਡੇ ਨਾਲ ਅੰਮ੍ਰਿਤਸਰ ਗੱਲਬਾਤ। ਹਾਂ ਵੀ ਹੈਪੀ।
ਹਾਂਜੀ, ਚੱਕੋ ਪਰੌਂਠਾ।
ਹਾਂਜੀ, ਇੱਕੋ ਜਾਣਾ ਪਰੌਂਠਾ। ਮੰਨੂ ਕਿੱਥੇ? ਮੰਨੂ ਲਾਈਟ ਫੜਾਤੀ।
ਉਹਨਾਂ ਨੂੰ ਦੱਸ ਦੇ ਜਿਹੜਾ ਜਹਾਜ਼ ਇੱਥੇ ਬਣਾਇਆ ਗਿਆ ਨਾ, ਉਹ ਜਿਹੜਾ
ਉਹ ਮੈਂ ਕਹਿੰਦਾ ਮੰਨੂ ਲਾਈਟ ਫੜਾਤੀ ਵਿੱਚੇ।
ਮੁੰਡੇ ਟੱਕਰੇ ਉੱਥੇ, ਕਹਿੰਦਾ ਭਾਜੀ ਇਹਦਾ ਕੀ ਹਿਸਾਬ ਕਿਤਾਬ ਆ?
ਜਹਾਜ਼ ਕਿਹਦਾ
ਮੈਂ ਕਿਹਾ ਕੀ ਹੋਇਆ ਇਹਦਾ, ਕਿ ਕਿੰਨਾ ਖਰਚਾ ਅੰਦਰ?
ਕਿਹਦਾ ਪਾਸਪੋਰਟ ਲੈ ਕੇ ਆਓ।
ਮੈਂ ਕਿਹਾ ਭਾਜੀ ਬੋਰਡ ਲੱਗੇ ਅੰਦਰ ਹੀ ਆ।
ਤੂੰ ਕਹ ਭਾਈ ਜਿਹੜਾ ਇੱਥੇ ਖਰਚਾ ਆਇਆ ਨਾ, ਆਹ ਆਟੋ ਵਾਲੇ ਨੂੰ ਪੁੱਛ ਲੈ।
ਉਹ ਨਹੀਂ, ਉਹ ਕਹਿਣਾ ਭਾਜੀ ਪਾਸਪੋਰਟ ਚੱਲਦਾ ਅੰਦਰ।
ਹਾਂ, ਬਾਹਰ ਕੋਲ ਚੱਲਦਾ ਅੰਦਰ।
ਨਹੀਂ ਨਹੀਂ, ਉਹ ਜਹਾਜ਼ ਦੀ ਕਾਪੀ ਇੱਥੋਂ ਇੱਥੋਂ ਕੀਤੀ ਆ, ਇੱਥੋਂ ਕੀਤੀ ਜਹਾਜ਼ ਦੀ।
ਪਾਸਪੋਰਟ ਪਾਸਪੋਰਟ
ਪਾਸਵਰਡ ਆ ਖੋਲੀ ਲਾਡੋ, ਉਹਨੂੰ ਕਹ ਪਾਸਵਰਡ ਚਾਹੀਦਾ ਅੰਦਰ ਜਾਣ ਨੂੰ। ਬਈ ਉਹ ਤੂੰ ਅੰਦਰ ਕਰ ਬੈਠਾ, ਉੱਧਰ ਬਹਿ ਜਾ ਕੇ।
ਓਏ ਉੱਡਦਾ ਨਾ, ਉੱਡਦਾ ਆ।
ਆ ਉੱਡਦਾ ਨਹੀਂ।
ਉਹ ਨਹੀਂ ਉੱਡਦਾ, ਉੱਡਦਾ।
ਅੱਛਾ ਆਇਆ ਵੀ ਇੱਧਰ ਬਹਿ ਜਾ, ਆ ਵੀ ਉੱਡਦੀ ਆ। ਲਓ ਜੀ, ਦੂਜਾ ਟੂਲ ਪਲਾਜ਼ਾ ਆਪਾਂ ਲੰਘ ਗਏ ਆ ਤੇ
ਇਹ ਕਿਹੜਾ ਭੈਣ ਲੋੜ ਵੇਚਦੇ ਦਾ ਭਲਾ ਜਿਹੜਾ ਮਰਜ਼ੀ। ਲੋ ਜੀ, ਆਪਾਂ ਪਹੁੰਚ ਗਏ ਇਸ ਟਾਈਮ ਗੋਲਡਨ ਗੇਟ ਤੇ। ਚੈੱਕ ਕਰੋ ਵਿਊ।
ਬਾਕੀ ਦਿਖਾ ਦੇ ਝੂਮ ਗੋਲਡਨ ਗੇਟ ਦਾ ਝੂਮ।
ਲਓ ਜੀ।
ਇਹ ਆ ਜੀ ਗੋਲਡਨ ਗੇਟ ਅੰਮ੍ਰਿਤਸਰ। ਜਿਹੜੇ ਜਿਹੜੇ ਅੰਮ੍ਰਿਤਸਰ ਦੇ ਆਪਣੇ ਨਾਲ ਐਡ ਆ, ਕਮੈਂਟ ਕਰਿਓ। ਉਹ ਵੈਸੇ ਤਾਂ ਬਹੁਤ ਜਾਣੇ ਅੰਮ੍ਰਿਤਸਰ ਦੇ ਬਹੁਤ ਜਾਣੇ ਦੇਖਦੇ ਆ।
ਹੂੰ ਆ ਨਜ਼ਾਰਾ ਹੀ ਵੱਖਰਾ ਦੇ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੂੰ ਭਾਜੀ ਹੁਣੀ ਵੀ ਬੈਠੇ ਆ। ਹੁਣ ਡਰਾਈਵਰ ਸਾਹਿਬ ਨੂੰ ਚਾਹ ਬਣਾਈ ਆ ਆਪਾਂ ਕੇਸਰ ਵਾਲੀ।
ਹੈਂ?
ਦੁੱਧ ਦਾ ਸੁਣਿਆ ਹੋਣਾ ਤੁਸੀਂ ਕੇਸਰ ਵਾਲਾ, ਚਾਹ ਪਹਿਲੀ ਵਾਰੀ ਪੀਤੀ ਆ ਚਾਹ।
ਚਾਹ ਨਹੀਂ ਸੁਣੀ ਹੋਣੀ, ਚਾਹ ਨਹੀਂ ਸੁਣੀ ਹੋਣੀ ਕੇਸਰ ਵਾਲੀ ਚਾਹ।
ਹੁਣ ਅੜਾਊ ਗੱਡੀ ਡਰਾਈਵਰ ਸਾਹਿਬ, ਦੇਖੀ ਨਾ।
ਹੂੰ ਹੁਣ ਉਹਨੇ ਕਿਤੇ ਬਾਘਾ ਬਾਰਡਰ ਨਾ ਵਾੜ ਦਵੇ।
ਉਦਾਂ ਵੀ ਉਡਾਉਂਦਾ ਹੀ ਆਇਆ ਪਿੱਛੋਂ। ਦੇਖੀ ਕਿਤੇ।
ਸਿੱਧੀਆਂ ਹੀ ਚੱਲਣ।
ਉਥੋਂ ਇਧਰੋਂ ਭੈਣ ਚੋ, ਉਧਰੋਂ ਭੈਣ ਚੋ ਗੋਲੀਆਂ ਹੁਣ, ਇਧਰੋਂ ਛੇ ਛੇ ਫੁੱਟ ਦਾ ਚਪੇੜਾ ਹੁਣ।
ਚਪੇੜਾ ਹੁਣ ਤੇ ਪੜਾਕ ਪੜਾਕ। ਹਾਂਜੀ, ਲੋ ਜੀ, ਆਪਾਂ ਜੀ ਬਲੌਗ ਦੀ ਕਰਦੇ ਆ ਸਮਾਪਤੀ, ਤੇ ਜਿੰਨਾ ਵੀ ਬਲੌਗ ਆ ਆਪਾਂ ਪਾਰਟ ਵਨ 'ਚ ਸ਼ੇਅਰ ਕਰਾਂਗੇ ਪੰਦਰਾਂ ਤੋਂ ਵੀਹ ਮਿੰਟ ਦਾ। ਜਿਹੜਾ ਦੂਜਾ ਬਲੌਗ ਆ ਉਹ ਆਪਾਂ ਪਾਰਟ ਟੂ 'ਚ, ਕੱਲ੍ਹ ਵਾਲਾ ਪਾਰਟ ਟੂ 'ਚ ਕਰਾਂਗੇ, ਕਿਉਂਕਿ ਬਲੌਗ ਬਹੁਤ ਵੱਡਾ ਬਣ ਜਾਣਾ ਸੀ। ਤੇ ਇਹ ਵਾਲੇ ਬਲੌਗ ਨੂੰ ਤੁਸੀਂ ਪਾਰਟ ਵਨ ਨੂੰ ਅੱਧੀ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਬਲੌਗ ਨੂੰ ਪੂਰਾ ਦੇਖਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੱਕ ਕਮੈਂਟ ਕਰ ਦਿਆ ਕਰੋ ਦੇਖ ਕੇ। ਤੇ love you all, like, share, subscribe ਕਰਨਾ ਨਾ ਭੁੱਲਿਓ। Thank you, love you.